ਪੰਜਾਬੀ ਕਾਮੇਡੀਅਨ ਅਦਾਕਾਰਾ ਜਸਵਿੰਦਰ ਭੱਲਾ ਦੇ ਅਚਾਨਕ ਹੋਏ ਦੇਹਾਂਤ ਦੇ ਕਾਰਨ ਫਿਲਮ ਜਗਤ ਦੇ ਵਿੱਚ ਸੋਗ ਦੀ ਲਹਿਰ ਹੈ। ਪਿਛਲੇ ਸਮੇਂ ਤੋਂ ਬਿਮਾਰ ਚੱਲ ਰਹੇ ਸਨ ਜਸਵਿੰਦਰ ਭੱਲਾ ਜੀ ਤੋਂ ਉੱਥੇ ਬੀਤੇ ਹੀ ਦਿਨ ਅਚਾਨਕ ਉਹਨਾਂ ਦਾ ਦੇਹਾਂਤ ਹੋ ਗਿਆ। ਸਮੁੱਚੀ ਪੰਜਾਬੀ ਇੰਡਸਟਰੀ ਦੇ ਨਾਲ, ਥੀਏਟਰ ਦੇ ਨਾਲ ਜੁੜੇ ਰਾਜਵਿੰਦਰ ਸਮਰਾਲਾ, ਜੋ ਕਿ ਉੱਘੇ ਨਾਟਕਕਾਰ, ਪੰਜਾਬੀ ਅਦਾਕਾਰ ਵੀ ਨੇ, ਤੇ ਉਹਨਾਂ ਦੱਸਿਆ ਕਿ ਉਹ ਵੀ ਜਸਵਿੰਦਰ ਭੱਲਾ ਦੇ ਨਾਲ ਕੰਮ ਕਰ ਚੁੱਕੇ ਨੇ ਤੇ ਕਈ ਵਾਰ ਉਹਨਾਂ ਨਾਲ ਮਿਲਣ ਦਾ ਮੌਕਾ ਵੀ ਉਹਨਾਂ ਨੂੰ ਮਿਲਿਆ। ਰਾਜਵਿੰਦਰ ਨੇ ਆਖਿਆ ਹੈ ਕਿ ਡਾਕਟਰ ਜਸਵਿੰਦਰ ਭੱਲਾ ਇੱਕ ਬਿਹਤਰੀਨ ਕਲਾਕਾਰ ਦੇ ਨਾਲ ਨਾਲ ਇੱਕ ਬਿਹਤਰੀਨ ਅਧਿਆਪਕ ਵੀ ਸਨ।
ਵਾਈਸ ਪ੍ਰੈਜ਼ੀਡੈਂਟ ਸੰਗੀਤ ਨਾਟਕ ਅਕੈਡਮੀ ਪੰਜਾਬ ਤੇ ਫਿਲਮ ਅਦਾਕਾਰ। ਕੱਲ੍ਹ ਸਾਡੇ ਕੋਲੋਂ ਕਾਮੇਡੀ ਕਿੰਗ, ਹਾਸਿਆਂ ਦੇ ਬਾਦਸ਼ਾਹ ਜਸਵਿੰਦਰ ਭੱਲਾ ਹੋਣੀ ਹਮੇਸ਼ਾ ਲਈ ਰੁਖਸਤ ਹੋ ਗਏ, ਤਾਂ ਪੂਰੀ ਦੀ ਪੂਰੀ ਪੰਜਾਬੀ ਇੰਡਸਟਰੀ, ਪੰਜਾਬੀ ਰੰਗਮੰਚ ਬਹੁਤ ਉਦਾਸ ਹੈ, ਕਿਉਂਕਿ ਹਜੇ ਉਮਰ ਨਹੀਂ ਸੀ, ਸਿਰਫ ਮਹਿਜ਼ ਪੈਂਹਠ ਸਾਲ ਦੀ ਉਮਰ ਸੀ। ਇਹ ਕੋਈ ਜਾਣ ਵਾਲੀ ਉਮਰ ਨਹੀਂ ਹੁੰਦੀ। ਹਜੇ ਜਿਹੜਾ ਹੈਗਾ ਵਾ ਉਹਨਾਂ ਕੋਲੋਂ ਹੋਰ ਬਹੁਤ ਸਾਰੀ ਜਿਹੜੀ ਕਾਮੇਡੀ ਹੈ, ਬਹੁਤ ਸਾਰੇ ਵਿਅੰਗ ਨੇ। ਉਹ ਉਮੀਦ ਕਰਦੇ ਸੀਗੇ ਕਿ ਅਸੀਂ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਉਹਨਾਂ ਨੂੰ ਦੇਖੀਏ, ਉਹਨਾਂ ਦੇ ਜਿਹੜੇ ਵਿਅੰਗ ਨੇ ਉਹ ਸੁਣੀਏ, ਉਹਨਾਂ ਦੀ ਕਾਮੇਡੀ ਨੂੰ ਮਾਣੀਏ, ਪਰ ਜਿਵੇਂ ਕਹਿੰਦੇ ਨੇ ਕਿ ਪਰਮਾਤਮਾ ਨੂੰ ਕੁਛ ਹੋਰ ਮਨਜ਼ੂਰ ਸੀ। ਸਾਡੀ ਪੂਰੀ ਦੀ ਪੂਰੀ ਜਿਹੜੀ ਇੰਡਸਟਰੀ ਹੈ ਉਹ ਬਹੁਤ ਉਦਾਸ ਹੈ। ਸੋ ਪੰਜਾਬ ਸੰਗੀਤ ਨਾਟਕ ਅਕੈਡਮੀ ਦੇ ਵਾਈਸ ਪ੍ਰੈਜ਼ੀਡੈਂਟ ਹੋਣ ਦੇ ਨਾਤੇ, ਇੱਕ ਰੰਗਮੰਚ ਅਦਾਕਾਰ, ਇੱਕ ਫਿਲਮ ਅਦਾਕਾਰ ਹੋਣ ਦੇ ਨਾਤੇ ਮੈਂ ਆਪਣੀ ਜਿਹੜੀ ਸ਼ਰਧਾਂਜਲੀ ਹੈ ਜਸਵਿੰਦਰ ਭੱਲਾ ਹੋਰਾਂ ਨੂੰ ਬਹੁਤ ਹੀ ਭਰੇ ਹੋਏ ਮਨ ਦੇ ਨਾਲ ਭੇਟ ਕਰਦਾ ਵਾਂ, ਤੇ ਵਾਹਿਗੁਰੂ ਅੱਗੇ ਇਹੀ ਅਰਦਾਸ ਹੈ ਕਿ ਛੋਟੇ ਭਰਾ, ਉਹਨਾਂ ਦੇ ਬੇਟੇ ਪੁਖਰਾਜ ਭੱਲਾ ਹੋਰਾਂ ਨੂੰ, ਉਹਨਾਂ ਦੇ ਸਾਰੇ ਪਰਿਵਾਰ ਨੂੰ ਵਾਹਿਗੁਰੂ ਜਿਹੜਾ ਹੈ ਉਹ ਭਾਣਾ ਮੰਨਣ ਦਾ ਬਲ ਬਖਸ਼ੇ, ਤੇ ਜਸਵਿੰਦਰ ਭੱਲਾ ਹੋਰਾਂ ਨੂੰ ਵਾਹਿਗੁਰੂ ਆਪਣੀ ਗੋਦੀ 'ਚ, ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਵੇ।
ਰਾਜਵਿੰਦਰ ਜੀ, ਤੁਸੀਂ ਵੀ ਕੋਈ ਸਕਰੀਨ ਜਾਂ ਸਟੇਜਸ ਵਗੈਰਾ ਸਾਂਝੀਆਂ ਕੀਤੀਆਂ ਹੋਈਆਂ?
ਬਿਲਕੁਲ, ਮੇਰੀਆਂ ਮੁਲਾਕਾਤਾਂ ਜਿਹੜੀਆਂ ਹੈਗੀਆਂ ਨੇ ਉਹ ਬਹੁਤ ਸਾਰੀਆਂ ਨੇ, ਬਹੁਤ ਲੰਬੀਆਂ ਮੁਲਾਕਾਤਾਂ ਨੇ। ਜਦੋਂ ਫੋਨ ਨਹੀਂ ਸੀ ਹੁੰਦੇ, ਕੋਈ ਐਂਡਰਾਇਡ ਫੋਨ ਨਹੀਂ ਸੀ ਹੁੰਦੇ, ਉਦੋਂ ਦੀਆਂ ਮੁਲਾਕਾਤਾਂ ਨੇ, ਕਿਉਂਕਿ ਮੈਂ ਲੰਬੇ ਸਮੇਂ ਤੋਂ ਥੀਏਟਰ ਕਰਦਾ ਆ ਰਿਹਾ ਵਾਂ, ਇਸ ਕਰਕੇ ਸਾਡੀਆਂ ਮੁਲਾਕਾਤਾਂ ਬਹੁਤ ਸਾਰੀਆਂ ਨੇ। ਰਹੀ ਗੱਲ ਫਿਲਮ ਦੀ, ਤਾਂ ਇੱਕ ਫਿਲਮ ਸੀ, ਉਹ ਫਿਲਮ ਦਾ ਨਾਂ ਸੀ ਦਿਲ ਹੋਣਾ ਚਾਹੀਦਾ ਜਵਾਨ। ਉਹਦੇ ਵਿੱਚ ਮੇਰਾ ਇੱਕ ਕਿਰਦਾਰ ਸੀ ਜਿਹਦੇ ਵਿੱਚ ਤਿੰਨ ਸੀਨ ਸੀ, ਪਰ ਮੈਨੂੰ ਖੁਸ਼ੀ ਦੀ ਗੱਲ ਇਹ ਹੈ ਕਿ ਮੇਰੇ ਤਿੰਨੋਂ ਸੀਨ ਜਸਵਿੰਦਰ ਭੱਲਾ ਹੋਰਾਂ ਦੇ ਨਾਲ ਸੀ। ਹਾਂ, ਜਿਹੜੀ ਕਾਮੇਡੀ ਦੀ ਡਿਸਕਸ਼ਨ ਜਾਂ ਕਈ ਵਾਰੀ ਕੋਈ ਸਕ੍ਰਿਪਟਸ ਦੀ ਡਿਸਕਸ਼ਨਸ, ਨਾਟਕ ਦੀ ਡਿਸਕਸ਼ਨਸ, ਇਹ ਬਹੁਤ ਵਾਰੀ ਹੁੰਦੀ ਰਹਿੰਦੀ ਸੀ। ਪੀ ਏ ਯੂ ਦੇ ਵਿੱਚ ਵੀ ਹੁੰਦੀ ਸੀਗੀ, ਜਾਂ ਫਿਰ ਗਾਹੇ ਬਗਾਹੇ ਜੇ ਕਿਤੇ ਕੋਈ ਮੁਲਾਕਾਤ ਹੋ ਜਾਂਦੀ ਸੀ।